ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇਈ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ।
ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ?
ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇਈ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਕਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ।
ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ?
ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇਈ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਕਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ।
ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ? ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ, ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਖਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇਗੀ?
ਆਕਲੈਂਡ ਦੇ ਇੱਕ ਜੋੜੇ ਨੇ ਛੇ ਸਾਲਾਂ ਤੱਕ ਦੋ ਬੱਚਿਆਂ ਉੱਤੇ ਕੀਤੀ ਹਿੰਸਾ ਦੀ ਦਰਦਨਾਕ ਕਹਾਣੀ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ, ਪਰ ਦੋਹਾਂ ਨੂੰ ਸਿਰਫ ਘਰੇਲੂ ਨਜ਼ਰਬੰਦੀ ਦੀ ਸਜ਼ਾ ਮਿਲੀ ਹੈ, ਨਾ ਕਿ ਜੇਲ੍ਹ ਦੀ। ਤੁਹਾਨੂੰ ਦੱਸ ਦਈਏ ਕਿ ਓਗਿਆਰੋ ਤੁਆਕੇਈ ਅਤੇ ਚਾਤਾ ਮਾਰੂ ਰਾਕਾ ਉਰਾਈਤੀ ਨੇ ਬੱਚਿਆਂ ਨੂੰ ਬਾਰ-ਬਾਰ ਪੀੜਤ ਕੀਤਾ, ਉਹਨਾਂ ਨੂੰ ਮਾਰਿਆ, ਕੁੱਟਿਆ, ਬੋਲਿਆ ਤੇ ਜਲੀਲ ਕੀਤਾ ਅਤੇ ਡਰ ਦੇ ਸਾਏ ਹੇਠ ਜਿਉਣ ਲਈ ਮਜਬੂਰ ਕੀਤਾ। ਕੋਰਟ ਦੀ ਸੁਣਵਾਈ ਦੌਰਾਨ ਪਤਾ ਲੱਗਿਆ ਹੈ ਕਿ ਇਹਨਾਂ ਦੋਹਾਂ ਬੱਚਿਆਂ ਦਾ ਬਚਪਨ ਹੁਣ ਸਿਰਫ ਦਰਦ, ਡਰ ਅਤੇ ਹੰਝੂਆਂ ਨਾਲ ਭਰਿਆ ਹੋਇਆ ਹੈ। ਜਦੋਂ ਬੱਚੇ ਸਿਰਫ ਛੇ ਅਤੇ ਦਸ ਸਾਲਾਂ ਦੇ ਸਨ ਤਾਂ ਤੁਆਕੇਈ ਨੇ ਸਿਰਫ ਉਹਨਾਂ ਨੂੰ ਇਸ ਗੱਲ ਲਈ ਮਾਰਿਆ ਕਿਉਂਕਿ ਉਹ ਕੰਧ ਤੇ ਡਾਟ ਸੁੱਟ ਰਹੇ ਸਨ। ਉਹਨਾਂ ਨੂੰ ਲੋਹੇ ਦੀ ਰਾਡ ਨਾਲ ਮਾਰਿਆ ਗਿਆ। ਇੱਕ ਵਾਰ ਤਾਂ ਇੰਨਾ ਜ਼ਿਆਦਾ ਮਾਰਿਆ ਕਿ ਮਾਰਨ ਵਾਲੀ ਲੱਕੜ ਹੀ ਟੁੱਟ ਗਈ। ਤੁਆਕੇ ਅਕਸਰ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਕਿ ਤੁਸੀਂ ਮੇਰੀ ਆਜ਼ਾਦੀ ਖੋਹ ਲਈ, ਤੁਸੀਂ ਬਹੁਤ ਬੁਰੇ ਬੱਚੇ ਹੋ। ਇਹ ਸ਼ਬਦ ਬੱਚਿਆਂ ਦੇ ਮਨ ਵਿੱਚ ਅੱਜ ਵੀ ਗੂੰਜ ਰਹੇ ਹਨ। ਇੱਕ ਹੋਰ ਹਿਲਾ ਦੇਣ ਵਾਲੇ ਮਾਮਲੇ ਵਿੱਚ ਰਾਕਾ ਉਰਾਈਤੀ ਨੇ ਬੱਚੇ ਦੇ ਮੂੰਹ ਵਿੱਚ ਸੁਲਗਦੀ ਸਿਗਰਟ ਰੱਖ ਦਿੱਤੀ ਜਦੋਂ ਉਹ ਖੰਘ ਰਿਹਾ ਸੀ। ਕਈ ਵਾਰ ਬੱਚਿਆਂ ਦੇ ਹੱਥਾਂ ਪੈਰਾਂ ਤੇ ਨੀਲ ਪੈ ਜਾਂਦੇ ਅਤੇ ਉਹਨਾਂ ਦਾ ਤੁਰਨਾ ਵੀ ਮੁਸ਼ਕਲ ਹੋ ਜਾਂਦਾ, ਤਾਂ ਜੋੜਾ ਉਹਨਾਂ ਨੂੰ ਸਕੂਲ ਜਾਣ ਤੋਂ ਰੋਕ ਲੈਂਦਾ ਤਾਂ ਕਿ ਇਹ ਸੱਚ ਕਿਸੇ ਦੇ ਸਾਹਮਣੇ ਨਾ ਆ ਜਾਵੇ। ਇਸ ਤੇ ਜੱਜ ਰਿਚਰਡ ਮੈਕ ਇਲਰੈਥ ਨੇ ਕਿਹਾ ਹੈ ਕਿ ਹਿੰਸਾ ਸਮੇਂ ਦੇ ਨਾਲ ਵੱਧਦੀ ਗਈ ਤਾਂ ਇਹ ਬੱਚੇ ਬੇਹੱਦ ਨਾਜ਼ੁਕ ਸਨ, ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲਿਆ ਗਿਆ। ਕਰਾਊਨ ਵਕੀਲ ਨੇ ਕਿਹਾ ਹੈ ਕਿ ਅਜਿਹੀ ਲਗਾਤਾਰ ਹਿੰਸਾ ਲਈ ਆਮ ਤੌਰ ਤੇ ਕੈਦ ਦੀ ਸਜ਼ਾ ਹੁੰਦੀ ਹੈ, ਪਰ ਜੱਜ ਨੇ ਦੋਹਾਂ ਦੇ ਪਛਤਾਵੇ ਅਤੇ ਸਾਫ਼ ਰਿਕਾਰਡ ਨੂੰ ਦੇਖਦਿਆਂ ਘਰੇਲੂ ਨਜ਼ਰਬੰਦੀ ਦਾ ਹੀ ਫੈਸਲਾ ਸੁਣਾਇਆ ਹੈ। ਤੁਆਕੇ ਅਤੇ ਅਰਾਕਾ ਉਰਾਈਤੀ ਨੂੰ ਨੌਂ ਮਹੀਨੇ ਦੀ ਘਰੇਲੂ ਨਜ਼ਰਬੰਦੀ ਅਤੇ ਛੇ ਮਹੀਨੇ ਦੀ ਨਿਗਰਾਨੀ ਹੇਠ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਹਨ। ਬੱਚਿਆਂ ਦੇ ਭਵਿੱਖ ਨੂੰ ਤਕਲੀਫ ਦੇਣ ਵਾਲੇ ਦੋਸ਼ਾਂ ਨੂੰ ਕਰਾਊਨ ਨੇ ਹਟਾ ਦਿੱਤਾ ਹੈ, ਪਰ ਜਿਹੜੇ ਜ਼ਖਮ ਇਹ ਬੱਚੇ ਸਹਿ ਰਹੇ ਹਨ ਉਹ ਸਾਲਾਂ ਤੱਕ ਨਹੀਂ ਭਰਨਗੇ। ਉਹਨਾਂ ਦਾ ਬਚਪਨ ਚੀਕਾਂ ਦੇ ਵਿੱਚ ਹੀ ਖਤਮ ਹੋ ਗਿਆ। ਹੁਣ ਸਵਾਲ ਇਹ ਹੈ ਕਿ ਕੀ ਨੌਂ ਮਹੀਨਿਆਂ ਦੀ ਨਜ਼ਰਬੰਦੀ ਉਹਨਾਂ ਦੇ ਦਰਦਾਂ ਤੇ ਮੱਲਮ ਲਾ ਸਕੇ?